Lokchetnatv ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਪੜ੍ਹੀ ਨਮਾਜ਼ ਤੇ ਨਿਆਜ਼ ਨਾ ਸਿੱਖਿਆ, ਤੇਰੀਆਂ ਕਿਸ ਕੰਮ ਪੜ੍ਹੀਆਂ ਨਮਾਜ਼ਾਂ। ਨਾ ਘਰ ਡਿੱਠਾ ਨਾ ਘਰ ਵਾਲਾ ਡਿੱਠਾ, ਤੇਰੀਆਂ ਕਿਸ ਕੰਮ ਕੀਤੀਆਂ ਨਿਆਜ਼ਾਂ। ਇਲਮ ਪੜ੍ਹਿਆ ਤੇ ਅਮਲ ਨਾ ਕੀਤਾ, ਤੇਰੀਆਂ ਕਿਸ ਕੰਮ ਕੀਤੀਆਂ ਵਾਦਾਂ। ਬੁੱਲੇ ਸ਼ਾਹ ਪਤਾ ਤਦ ਹੀ ਲੱਗਸੀ ਜਦ ਚਿੜੀ ਫਸੀ ਵਿੱਚ ਬਾਜਾਂ, ਜਦ ਚਿੜੀ ਫਸੀ ਵਿੱਚ ਬਾਜਾਂ। ਪੰਜਾਬ ਸਰਕਾਰ ਵੱਲੋਂ ਗੈਂਗਸਟਰਾਂ ਤੇ ਪ੍ਰਹਾਰ ਸਿਰਲੇਖ ਹੇਠ 72 ਘੰਟਿਆਂ ਲਈ ਸਮਾਂਬੱਧ ਯੁੱਧ ਸ਼ੁਰੂ ਕੀਤਾ ਗਿਆ ਸੀ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਤਰਜ਼ ਦੇ ਉੱਤੇ ਭਾਰਤੀ ਰੁਪਈਏ ਵਾਂਗ ਮੂਧੇ ਮੂੰਹ ਧੜੰਮ ਕਰਕੇ ਡਿੱਗ ਪਿਆ। ਪੰਜਾਬ ਸਰਕਾਰ ਨੇ ਦਾਅਵਾ ਕੀਤਾ ਕਿ 72 ਘੰਟਿਆਂ ਦੇ ਵਿੱਚ ਪੰਜਾਬ ਦੇ ਜਿਹੜੇ ਟੋਟਲ ਜਿਹੜੇ ਮੁਕੰਮਲ ਉਹਨਾਂ ਦੀ ਮੈਪਿੰਗ ਕਰ ਲਈ ਗਈ ਹੈ, ਜਿੰਨੇ ਵੀ ਗੈਂਗਸਟਰ ਹੈ 72 ਘੰਟਿਆਂ ਦੇ ਵਿੱਚ ਉਹਨਾਂ ਦਾ ਸਫਾਇਆ ਕਰ ਦਿੱਤਾ ਜਾਊਗਾ। ਲੇਕਿਨ ਕੱਲ ਬਾਅਦ ਦੁਪਹਿਰ 3 ਵਜੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਮੋਹਾਲੀ ਗੋਲੀਆਂ ਦੀ ਤਾਬੜਤੋੜ ਵਰਖਾ ਦੇ ਨਾਲ ਦਹਿਲ ਉੱਠਿਆ। ਜਦੋਂ ਇਹ ਤਾੜ-ਤਾੜ ਕਰਦੀਆਂ ਗੋਲੀਆਂ ਚੱਲੀਆਂ ਤਾਂ ਉਸ ਪ੍ਰਬੰਧਕੀ ਕੰਪਲੈਕਸ ਦੇ ਵਿੱਚ ਚਾਹੇ ਉਹ ਜ਼ਿਲ੍ਹਾ ਅਦਾਲਤ ਹੋਵੇ, ਚਾਹੇ ਉਹ ਡੀਸੀ ਆਫਿਸ ਹੋਵੇ, ਚਾਹੇ ਐਸਐਸਪੀ ਆਫਿਸ ਹੋਵੇ, ਜਿੰਨੇ ਵੀ ਬੰਦੇ ਆਪਣਾ ਕੰਮਕਾਰ ਕਰਵਾਉਣ ਦੇ ਲਈ ਆਏ ਸੀ, ਸਾਰੇ ਵਾਹੋਦਾਹੀ ਇੱਧਰ ਉੱਧਰ ਭੱਜਣ ਲੱਗੇ। ਤੇ ਜਦੋਂ ਪਤਾ ਲੱਗਿਆ ਕਿ ਇਹ ਕੀ ਹੋ ਗਿਆ, ਦੋ ਨੌਜਵਾਨ ਆਏ ਮੋਟਰਸਾਈਕਲ ਦੇ ਉੱਤੇ ਤੇ ਇੱਕ ਲੜਕਾ ਜਿਹੜਾ ਮੋਹਾਲੀ ਜ਼ਿਲ੍ਹੇ ਦੇ ਖਰੜ ਬਲਾਕ ਵਿੱਚ ਪੈਂਦੇ ਪਿੰਡ ਰੁੜਕੀ ਦਾ ਰਹਿਣ ਵਾਲਾ ਸੀ, ਜਿਸ ਦੀ ਉਮਰ ਕਰੀਬ 30 ਸਾਲ ਦੱਸੀ ਜਾ ਰਹੀ ਹੈ, ਗੁਰਵਿੰਦਰ ਸਿੰਘ, ਉਸ ਨੂੰ ਕਤਲ ਕਰਕੇ ਹਮਲਾਵਰ ਜਿਹੜੇ ਮੌਕੇ ਤੋਂ ਫਰਾਰ ਹੋ ਗਏ। ਹੋਇਆ ਉਹੀ ਜਿਵੇਂ ਅਕਸਰ ਪੁਲਿਸ ਕਰਦੀ ਹੈ। ਪੁਲਿਸ ਨੇ ਤੁਰੰਤ ਆਉਣ ਜਾਣ ਵਾਲੇ ਰਸਤਿਆਂ ਨੂੰ ਸੀਲ ਕਰਕੇ ਘਟਨਾ ਵਾਲੀ ਥਾਂ ਤੇ ਫੋਰੈਂਸਿਕ ਟੀਮਾਂ ਨੇ ਸੈਂਪਲ ਲੈਣੇ ਸ਼ੁਰੂ ਕਰ ਦਿੱਤੇ। ਦੱਸਦੇ ਜਾਈਏ ਕਿ ਇਸ ਕੰਪਲੈਕਸ ਦੇ ਵਿੱਚ ਜਿਹੜਾ ਜ਼ਿਲ੍ਹਾ ਅਦਾਲਤਾਂ ਵੀ ਮੌਜੂਦ ਨੇ, ਜਿੱਥੇ ਕਰੀਬ-ਕਰੀਬ 30 ਦੇ ਕਰੀਬ ਜੱਜ ਬੈਠਦੇ ਆ ਤੇ ਉਹਨਾਂ ਦੇ ਨਾਲ ਹਰ ਜੱਜ ਦੇ ਨਾਲ ਇੱਕ ਇੱਕ ਗਨਮੈਨ ਹੈ ਤੇ ਐਸਐਸਪੀ ਆਫਿਸ ਹੈ, ਤਮਾਮ ਉੱਥੇ ਐਸਪੀ ਬੈਠਦੇ ਆ, ਤਾਂ ਤਮਾਮ ਡੀਐਸਪੀ ਬੈਠਦੇ ਆ, ਉੱਥੇ ਵਿਜੀਲੈਂਸ ਦਾ ਜਿਹੜਾ ਐਸਪੀ ਬੈਠਦਾ ਹੈ, ਐਸਐਸਪੀ ਸ਼ਾਇਦ ਐਸਪੀ ਜਾਂ ਐਸਐਸਪੀ ਵਿਜੀਲੈਂਸ ਬੈਠਦਾ, ਉਸ ਦੇ ਨਾਲ ਡੀਸੀ ਆਫਿਸ ਹੈ, ਐਸਡੀਐਮ ਆਫਿਸ ਹੈ, ਤਹਿਸੀਲ ਆਫਿਸ ਹੈ ਤੇ ਸੈਂਕੜੇ ਜਿਹੜੇ ਪੁਲਿਸ ਮੁਲਾਜ਼ਮ ਉੱਥੇ ਹਰ ਵਕਤ ਮੌਜੂਦ ਰਹਿੰਦੇ ਆ। ਤੇ ਜਿਹੜੇ ਲੋਕ ਵੀ ਆ ਸੈਂਕੜਿਆਂ ਦੀ ਤਾਦਾਦ ਦੇ ਵਿੱਚ, ਚਾਹੇ ਉਹ ਤਹਿਸੀਲ ਹੋਵੇ, ਚਾਹੇ ਉਹ ਡੀਸੀ ਆਫਿਸ ਹੋਵੇ, ਐਸਡੀਐਮ ਆਫਿਸ ਹੋਵੇ, ਚਾਹੇ ਸੁਵਿਧਾ ਕੇਂਦਰ ਹੋਵੇ, ਚਾਹੇ ਕਚਹਿਰੀਆਂ ਹੋਵੇ, ਉਹਦੇ ਵਿੱਚ ਆਉਣਾ ਜਾਣਾ ਲੱਗਿਆ ਰਹਿੰਦਾ।
ਸੋ ਇੰਨੇ ਭੀੜ ਭੜੱਕੇ ਵਾਲੇ ਏਰੀਏ ਦੇ ਵਿੱਚ, ਇੰਨੇ VVIP ਏਰੀਏ ਦੇ ਵਿੱਚ ਦੋ ਨੌਜਵਾਨਾਂ ਵੱਲੋਂ ਆ ਕੇ ਕਿਸੇ ਨੌਜਵਾਨ ਨੂੰ ਸ਼ਰੇਆਮ ਚਿੱਟੇ ਦਿਨ ਗੋਲੀਆਂ ਮਾਰ ਕੇ ਕਤਲ ਕਰ ਦੇਣਾ ਪੁਲਿਸ ਦੇ ਮੱਥੇ ਉੱਤੇ ਕਲੰਕ ਤਾਂ ਹੈ ਹੀ, ਔਰ ਇਸ ਦੇ ਨਾਲ ਨਾਲ ਪੰਜਾਬ ਸਰਕਾਰ ਦੇ ਉਹਨਾਂ ਦਾਅਵਿਆਂ ਦੇ ਵੀ ਫੂਕ ਨਿਕਲਦੀ ਹੈ ਜਿਹੜੇ ਉਹ ਕਹਿੰਦੇ ਆ ਕਿ ਅਸੀਂ 72 ਘੰਟਿਆਂ ਦੇ ਵਿੱਚ ਸਾਰੇ ਤਮਾਮ ਉਹਨਾਂ ਦੀ ਮੈਪਿੰਗ ਕਰ ਲਈ ਹੈ। 600 ਜਿਹੜੇ ਗੈਂਗਸਟਰ ਨੇ ਔਰ 60 ਦੇ ਕਰੀਬ ਗੈਂਗਸਟਰ ਨੇ, 600 ਉਹਨਾਂ ਦੇ ਪਰਿਵਾਰਕ ਮੈਂਬਰ ਨੇ ਔਰ 1200 ਬੰਦੇ ਜਿਹੜੇ ਹੈਗੇ ਆ ਉਹਨਾਂ ਦੀ ਕਮਾਂਡ ਦੇ ਥੱਲੇ ਕੰਮ ਕਰਦੇ ਆ, ਇਸ ਤਰ੍ਹਾਂ ਦੇ ਜਿਹੜੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ। ਸੋ ਸਾਰੀ ਗੱਲ ਜਿਹੜੀ ਹੈ ਉਹ ਝੂਠੀ ਪੈਂਦੀ ਨਜ਼ਰ ਆਈ ਜਦੋਂ ਦਿਨ ਦਿਹਾੜੇ ਇਹ ਜਿਹੜਾ ਇੱਕ ਨੌਜਵਾਨ ਦਾ ਕਤਲ ਹੋ ਜਾਂਦਾ। ਤੇ ਜੇ ਇਸ ਮਾਮਲੇ ਦੀ ਗੱਲ ਕਰੀਏ ਤਾਂ ਇਹ ਜਿਹੜਾ ਇੱਕ 2024 ਦੇ ਵਿੱਚ ਇਸ ਲੜਕੇ, ਜਿਹੜਾ ਮ੍ਰਿਤਕ ਲੜਕਾ ਗੁਰਵਿੰਦਰ ਹੈ, ਉਸ ਦੇ ਖਿਲਾਫ ਇੱਕ ਅਫੀਮ ਦਾ ਕੇਸ ਦਰਜ ਹੋਇਆ ਸੀ। ਉਸੇ ਮਾਮਲੇ ਦੇ ਵਿੱਚ ਇਹ ਮੋਹਾਲੀ ਜ਼ਿਲ੍ਹਾ ਅਦਾਲਤ ਦੇ ਵਿੱਚ ਆਪਣੀ ਪੇਸ਼ੀ ਭੁਗਤਣ ਦੇ ਲਈ ਆਇਆ ਸੀ ਤੇ ਇਹਦੇ ਨਾਲ ਇਹਦੀ ਆਪਣੀ ਪਤਨੀ ਵੀ ਸੀ। ਤੇ ਉਸ ਤੋਂ ਬਾਅਦ ਇਸ ਮਰਡਰ ਤੋਂ ਬਾਅਦ ਗੈਂਗਸਟਰ ਜਿਹੜਾ ਵਿਦੇਸ਼ ਬੈਠਾ ਹੈ ਸਤਿੰਦਰਪਾਲ ਸਿੰਘ ਉਰਫ ਗੋਲਡੀ ਬਰਾੜ, ਉਸ ਨੇ ਇੱਕ ਕਥਿਤ ਆਡੀਓ ਪਾ ਕੇ ਆਪਣੀ ਪਤਾ ਨਹੀਂ ਕਿਸ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਪਾ ਕੇ ਇਸ ਗੱਲ ਦੀ ਜ਼ਿੰਮੇਵਾਰੀ ਲਈ ਹੈ ਕਿ ਇਹ ਜਿਹੜਾ ਗੁਰਵਿੰਦਰ ਹੈ ਜਿਹੜਾ ਮਾਰਿਆ ਗਿਆ, ਇਹ ਜਿਹੜਾ ਮੇਰੇ ਜਿਹੜੇ ਰਿਸ਼ਤੇਦਾਰੀ ਵਿੱਚ ਲੱਗਦੇ ਭਰਾ ਗੁਰਲਾਲ ਬਰਾੜ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਵਿਦਿਆਰਥੀ ਸੀ, ਉਹਨੂੰ ਚੰਡੀਗੜ੍ਹ ਦੇ ਸਿਟੀ ਇੰਪੋਰੀਅਮ ਜਿਹੜਾ ਮਾਲ ਸੀਗਾ ਉਹਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਇਹ ਗੁਰਵਿੰਦਰ ਉਸ ਦੇ ਵਿੱਚ ਇਸ ਦੀ ਸ਼ਮੂਲੀਅਤ ਸੀ ਤੇ ਜਿਹੜਾ ਪਰਚਾ ਵੀ ਦਰਜ ਕੀਤਾ ਸੀ। ਲੇਕਿਨ ਜਿਹੜਾ 2000 ਦੇ ਵਿੱਚ ਮਾਮਲਾ ਦਰਜ ਹੋਇਆ ਸੀ ਇਹਨਾਂ ਦੇ ਖਿਲਾਫ ਤੇ 2024 ਦੇ ਵਿੱਚ ਇਹ ਜਿਹੜਾ ਮਾਮਲਾ ਪੁਲਿਸ ਨੇ ਰਫਾ ਦਫਾ ਵੀ ਕਰ ਦਿੱਤਾ ਸੀ ਔਰ ਇਸ ਨੂੰ ਬਰੀ ਵੀ ਕਰ ਦਿੱਤਾ ਸੀ। ਤੋਂ ਜਿਹੜੀ ਇਹ ਕਥਿਤ ਆਡੀਓ ਸਾਹਮਣੇ ਆਈ ਹੈ ਉਸ ਦੇ ਵਿੱਚ ਗੋਲਡੀ ਬਰਾੜ ਨੇ ਕਿਹਾ ਕਿ ਜਿਹੜੇ ਜਿਹੜੇ ਸਾਡੇ ਸਾਥੀਆਂ ਦੇ ਨਾਲ ਵਧੀਕੀ ਕਰਨਗੇ ਜਾਂ ਸਾਡੇ ਸਾਥੀਆਂ ਦੇ ਮਰਡਰ ਦੇ ਵਿੱਚ ਜਿਨ੍ਹਾਂ ਦੀ ਸ਼ਮੂਲੀਅਤ ਪਾਈ ਗਈ, ਉਹ ਭਾਵੇਂ ਪੁਲਿਸ ਤੋਂ ਤਾਂ ਬਚ ਸਕਦੇ ਆ ਪਰ ਸਾਡੇ ਕੋਲੋਂ ਹਰਗਿਜ਼ ਨਹੀਂ ਬਚਦੇ। ਉਹਨਾਂ ਦੇ ਸਿਰ ਦੇ ਉੱਤੇ ਤਲਵਾਰ ਲਟਕ ਰਹੀ ਹੈ, ਕਈਆਂ ਦੀ ਅੱਜ ਗਿਰੂਗੀ, ਕਈਆਂ ਦੀ ਕੱਲ੍ਹ ਨੂੰ ਗਿਰੂਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਲਵਾਰਾਂ ਉਹਨਾਂ ਦੇ ਸਿਰ ਦੇ ਉੱਤੇ ਗਿਰਦੀਆਂ ਜਾਣੀਆਂ। ਪਰ ਇਹ ਅਦਾਰਾ ਇਸ ਕਥਿਤ ਆਡੀਓ ਜਿਹੜੀ ਗੋਲਡੀ ਬਰਾੜ ਵੱਲੋਂ ਜਾਰੀ ਕੀਤੀ ਗਈ ਉਸ ਦੀ ਪੁਸ਼ਟੀ ਨਹੀਂ ਕਰਦਾ ਕਿ ਉਹ ਗੋਲਡੀ ਬਰਾੜ ਦੀ ਹੈ ਜਾਂ ਗੋਲਡੀ ਬਰਾੜ ਦੀ ਨਹੀਂ ਹੈ, ਤੇ ਅਸੀਂ ਇਸ ਮਾਮਲੇ ਦੇ ਵਿੱਚ ਨਹੀਂ ਪੈਂਦੇ। ਪਰ ਇਹ ਮਾਮਲਾ ਆਇਆ ਜ਼ਰੂਰ ਹੈ, ਸੁਰਖੀਆਂ ਦੇ ਵਿੱਚ ਆਇਆ, ਵੱਖ-ਵੱਖ ਚੈਨਲਾਂ ਨੇ ਵੀ ਇਸ ਨੂੰ ਦਿਖਾਇਆ। ਤੇ ਜਦੋਂ ਇਹ ਮਰਡਰ ਹੁੰਦਾ ਹੈ ਉਸ ਤੋਂ ਬਾਅਦ DIG Ropar range ਦੇ ਸਰਦਾਰ ਨਾਨਕ ਸਿੰਘ ਤੇ ਨਾਲ SSP Mohali Harmandeep Singh Hans, ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਸਾਰੇ ਮੀਡੀਆ ਨੂੰ ਸੰਬੋਧਨ ਕੀਤਾ। ਇਹਨਾਂ ਨੇ ਕਿਹਾ, ਉਸ ਵੇਲੇ ਉਹ ਜਿਹੜੀ ਮ੍ਰਿਤਕ ਗੁਰਵਿੰਦਰ ਹੈ ਉਸ ਦੀ ਪਤਨੀ ਵੀ ਮੌਜੂਦ ਸੀ, ਉਹਦੀ ਹਾਜ਼ਰੀ ਦੇ ਵਿੱਚ ਕਿਹਾ ਕਿ ਇਸ ਨੂੰ ਪਹਿਲਾਂ ਵੀ ਜਿਹੜੀਆਂ ਕਈ ਵਾਰ ਧਮਕੀਆਂ ਆਈਆਂ ਸੀ ਗੋਲਡੀ ਬਰਾੜ ਵੱਲੋਂ, ਤੇ ਉਸੇ ਇਹ ਹੁਣ ਜਿਹੜਾ ਹੈਗਾ ਇਹ ਮਾਮਲਾ ਗੋਲਡੀ ਬਰਾੜ ਦੇ ਖਿਲਾਫ ਸੋਹਾਣਾ ਥਾਣੇ ਦੇ ਵਿੱਚ ਦਰਜ ਕਰ ਲਿਆ ਗਿਆ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਆਰੰਭ ਦਿੱਤੀ ਗਈ ਹੈ। ਦੱਸਦੇ ਜਾਈਏ ਕਿ ਕੁਝ ਦਿਨ ਪਹਿਲਾਂ ਦਸੰਬਰ ਦੇ ਵਿੱਚ ਹੀ Mohali ਦੇ ਕਸਬਾ ਸੋਹਾਣਾ, ਇਸੇ ਐਸਐਸਪੀ ਦਫ਼ਤਰ ਤੋਂ ਸਿਰਫ 100 ਮੀਟਰ ਦੀ ਦੂਰੀ ਦੇ ਉੱਤੇ ਇੱਕ ਜਿਹੜਾ ਕਬੱਡੀ ਟੂਰਨਾਮੈਂਟ ਚੱਲਦਾ ਸੀ, ਉਹਦੇ ਵਿੱਚ ਰਾਣਾ ਬਲਾਚੌਰੀਏ ਦਾ ਦਿਨ ਦਿਹਾੜੇ ਪੁਲਿਸ ਦੀ ਹਾਜ਼ਰੀ ਦੇ ਵਿੱਚ, ਡੀਐਸਪੀ ਪੰਜਾਬ ਪੁਲਿਸ ਹਰਸਿਮਰਨ ਬੱਲ ਦੀ ਮੌਜੂਦਗੀ ਦੇ ਵਿੱਚ ਔਰ ਉੱਥੋਂ ਦੇ ਤਮਾਮ ਵੀਵੀਆਈਪੀ ਜਿਹੜੇ ਸਟੇਜ ਦੇ ਉੱਤੇ ਬਿਰਾਜਮਾਨ ਸੀ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਖੇਡ ਪ੍ਰੇਮੀ ਸੀ, ਉਹਨਾਂ ਦੇ ਹਾਜ਼ਰੀ ਦੇ ਵਿੱਚ ਉਹਨਾਂ ਦੇ ਸਾਹਮਣੇ ਦੋ ਨੌਜਵਾਨ ਇਸੇ ਤਰਜ਼ ਦੇ ਉੱਤੇ ਦੋ ਮੋਟਰਸਾਈਕਲ ਦੇ ਉੱਤੇ ਆਉਂਦੇ ਆ ਤੇ ਰਾਣਾ ਬਲਾਚੌਰੀਆ, ਜਿਹੜਾ ਇੱਕ ਕਬੱਡੀ ਪ੍ਰਮੋਟਰ ਵੀ ਸੀ, ਪਲੇਅਰ ਵੀ ਸੀ, ਤੇ ਉਹਨੂੰ ਦਿਨ ਦਿਹਾੜੇ ਕਤਲ ਕਰਕੇ ਸ਼ਾਮ ਦੇ 6 ਵਜੇ ਚਲੇ ਜਾਂਦੇ ਆ। ਸੋ ਜੇ ਗੱਲ ਕਰੀਏ ਅੱਜ ਪੰਜਾਬ ਦੇ ਜਿਹੜੇ ਹਾਲਾਤ ਹੈ, ਬੜੇ ਵਿਸਫੋਟਕ ਹੈ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਦੱਸਦਾ ਜਾਵਾਂ ਕਿ ਬਾਰਡਰ ਏਰੀਏ ਦੇ ਕਸਬਾ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਇੱਕ ਜਿਹੜਾ ਬੇਦੀ ਮੈਡੀਕਲ ਸਟੋਰ ਦੇ ਮਾਲਕ ਰਣਦੀਪ ਸਿੰਘ ਬੇਦੀ ਦਾ ਵੀ ਸਵੇਰੇ ਸਵੇਰੇ 9 ਵਜੇ ਦੋ ਨੌਜਵਾਨਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਉਹ ਕਤਲ ਜਦੋਂ ਉਹ ਰਣਦੀਪ ਸਿੰਘ ਬੇਦੀ ਜਿਹੜਾ ਹੈਗਾ ਉਹ ਆਪਣਾ ਜਿਹੜਾ ਮੈਡੀਕਲ ਸਟੋਰ ਖੋਲ੍ਹ ਰਿਹਾ ਸੀ ਸਵੇਰੇ ਸਵੇਰੇ, ਉਸ ਦੇ ਦੋ ਨੌਜਵਾਨ ਆਏ, ਉਹਦੇ ਮੱਥੇ ਦੇ ਵਿੱਚ, ਉਹਦੇ ਸਿਰ ਦੇ ਵਿੱਚ ਗੋਲੀਆਂ ਮਾਰ ਕੇ ਉਹਨੂੰ ਕਤਲ ਕਰਕੇ ਚਲੇ ਗਏ। ਤੇ ਡਾਕਟਰਾਂ ਨੇ ਉਸ ਦੀ ਸੀਰੀਅਸਨੈਸ ਨੂੰ ਦੇਖਦਿਆਂ ਹੋਇਆਂ ਇਸ ਜ਼ਖਮੀ ਨੌਜਵਾਨ ਨੂੰ, ਰਣਦੀਪ ਸਿੰਘ ਬੇਦੀ ਨੂੰ ਜਿਹੜਾ ਅੰਮ੍ਰਿਤਸਰ ਰੈਫਰ ਕੀਤਾ ਤੇ ਜਿਹੜਾ ਰਸਤੇ ਵਿੱਚ ਦਮ ਤੋੜ ਗਿਆ। ਤੋ ਮਿਲੀ ਜਾਣਕਾਰੀ ਮੁਤਾਬਕ ਇਸ ਰਣਦੀਪ ਸਿੰਘ ਬੇਦੀ ਨੂੰ ਕੁਝ ਮਹੀਨੇ ਪਹਿਲਾਂ ਵੀ ਜਿਹੜੀਆਂ ਫਿਰੌਤੀ ਦੀਆਂ ਧਮਕੀਆਂ ਆਈਆਂ ਸੀ, ਉਹਨਾਂ ਕੋਲੋਂ ਵੱਡੀ ਰਕਮ ਦੀ ਮੰਗ ਕੀਤੀ ਗਈ ਸੀ, ਲੇਕਿਨ ਉਸ ਦੇ ਦੌਰਾਨ ਉਹਨਾਂ ਦੇ ਉੱਤੇ ਗੋਲੀਆਂ ਵੀ ਚਲਾਈਆਂ ਗਈਆਂ, ਲੇਕਿਨ ਉਹ ਬਚ ਗਏ ਸੀ। ਕੱਲ੍ਹ ਜਿਹੜਾ ਉਹਨਾਂ ਦਾ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਹੁਣ ਜੇ ਗੱਲ ਕਰੀਏ ਤਾਂ ਇਸ ਮਾਮਲੇ ਨੂੰ ਲੈ ਕੇ ਜਿਹੜੀਆਂ ਪੰਜਾਬ ਦੇ ਵਿੱਚ ਨਿੱਤ ਦਿਨ ਅਜਿਹੀਆਂ ਘਟਨਾਵਾਂ ਵਾਪਰਦੀਆਂ, ਉਹਦੇ ਵਿੱਚ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਵੀ ਨੋਟਿਸ ਲਿਆ। ਉਹਨਾਂ ਨੇ ਕੱਲ੍ਹ ਜਿਹੜੀ ਹੈਗੀ ਹੈ ਪੰਜਾਬ ਪੁਲਿਸ ਦੇ ਡੀਜੀਪੀ ਜਿਹੜੇ ਗੌਰਵ ਯਾਦਵ ਹੈ, ਉਹਨਾਂ ਨੂੰ ਨਿੱਜੀ ਤੌਰ ਤੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਹੋਣ ਲਈ ਹੁਕਮ ਜਾਰੀ ਕੀਤੇ ਸਨ। ਤੇ ਜਦੋਂ ਡੀਜੀਪੀ ਗੌਰਵ ਯਾਦਵ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਹਾਜ਼ਰ ਹੁੰਦੇ ਆ ਤਾਂ ਜੱਜ ਸਾਹਿਬ ਨੇ ਕਿਹਾ ਕਿ ਡੀਜੀਪੀ ਸਾਹਿਬ, ਤੁਸੀਂ ਸਮਝ ਸਕਦੇ ਹੋ ਕਿ ਤੁਹਾਨੂੰ ਮਾਨਯੋਗ ਅਦਾਲਤ ਨੇ ਨਿੱਜੀ ਤੌਰ ਤੇ ਪੇਸ਼ ਹੋਣ ਲਈ ਕਿਉਂ ਆਦੇਸ਼ ਕੀਤੇ ਗਏ ਸਨ, ਕਿਉਂਕਿ ਅੱਜ ਪੰਜਾਬ ਦੇ ਹਾਲਾਤ ਬੜੇ ਵਿਸਫੋਟਕ ਬਣੇ ਹੋਏ ਆ। Law and order the position ਜਿਹੜੀ ਬੇਹੱਦ ਖਰਾਬ ਹੋ ਚੁੱਕੀ ਹੈ। ਔਰ ਮਾਨਯੋਗ ਹਾਈ ਕੋਰਟ ਨੇ ਇਹ ਵੀ ਕਿਹਾ ਕਿ ਅਪਰਾਧ ਅਤੇ ਅਪਰਾਧੀਆਂ ਦੀ ਜਿਸ ਤਰ੍ਹਾਂ ਸ਼ਰੇਆਮ ਵਡਿਆਈ ਕੀਤੀ ਜਾ ਰਹੀ ਹੈ, ਇਸ ਤੋਂ ਜਿਹੜੀ ਮਾਨਯੋਗ ਅਦਾਲਤ ਹੈ ਬੜੀ ਚਿੰਤਤ ਹੈ। ਤੇ ਇਸ ਦੇ ਵਿੱਚ ਜਿਹੜਾ ਮਾਨਯੋਗ ਹਾਈ ਕੋਰਟ ਨੇ ਕਿਹਾ ਕਿ ਕੋਰਟ ਨੂੰ ਇਸ ਗੱਲ ਦਾ ਵਿਸਥਾਰ, ਇਸ ਗੱਲ ਦੀ ਜਿਹੜੀ ਸਾਰੀ ਤਫਸੀਲ ਦਿੱਤੀ ਜਾਵੇ ਕਿ ਕਿੰਨੀਆਂ ਫਿਰੌਤੀ ਦੀਆਂ ਕਾਲਾਂ ਹੁਣ ਤੱਕ ਆਈਆਂ ਤੇ ਕਿੰਨੀ ਰਕਮ ਫਿਰੌਤੀਆਂ ਦੀ ਕਾਲ ਦੇ ਰਾਹੀਂ ਵਸੂਲੀ ਗਈ ਔਰ ਉਸ ਵਿੱਚੋਂ ਕਿੰਨੀ ਰਕਮ ਜਿਹੜੀ ਫਿਰੌਤੀਆਂ ਦੇ ਰਾਹੀਂ ਵਸੂਲ ਕੀਤੀ ਗਈ ਸੀ, ਪ੍ਰਾਪਤ ਕੀਤੀ ਗਈ ਸੀ ਗੈਂਗਸਟਰਾਂ ਦੇ ਵੱਲੋਂ, ਤੇ ਜਦੋਂ ਪੰਜਾਬ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ, ਕਿੰਨੀ ਜਿਹੜੀ ਰਕਮ ਹੈ ਉਹਨਾਂ ਕੋਲੋਂ ਬਰਾਮਦ ਹੋਈ ਹੈ। ਤੇ ਇਸ ਦੇ ਨਾਲ ਇਹ ਵੀ ਦੱਸਿਆ ਜਾਵੇ ਕਿ ਇਸ ਦੇ ਜਿਹੜੇ ਮਨੀ ਟ੍ਰੇਲ ਹੈ, ਉਸ ਦੀ ਡਿਟੇਲ ਵੀ ਜਿਹੜੀ ਮਾਨਯੋਗ ਹਾਈ ਕੋਰਟ ਨੂੰ ਦੱਸੀ ਜਾਵੇ। ਤੇ ਹਾਈ ਕੋਰਟ ਨੇ ਇਹ ਵੀ ਕਿਹਾ ਕਿ ਅੱਜ ਪੰਜਾਬ ਪੁਲਿਸ ਦੀ ਬਹੁ ਗਿਣਤੀ ਜਿਹੜੀ ਨਫਰੀ ਹੈ, ਉਹ VVIP ਡਿਊਟੀਆਂ ਤੇ ਜਿਹੜੀ ਤਾਇਨਾਤ ਹੈ ਤੇ ਆਮ ਲੋਕ ਮਰ ਰਹੇ ਆ, ਨਿੱਤ ਫਿਰੌਤੀਆਂ, ਨਿੱਤ ਕਤਲ, ਨਿੱਤ ਮਰਡਰ। ਔਰ ਮੈਂ ਤੁਹਾਨੂੰ ਦੱਸਦਾ ਜਾਵਾਂ ਕਿ ਸਮੇਂ ਦੀਆਂ ਸਰਕਾਰਾਂ ਵੇਲੇ ਪਿਛਲੇ ਵੀ 75 78 ਸਾਲਾਂ ਤੋਂ ਜਿਹੜਾ ਪੰਜਾਬ ਦੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਦੀ ਸਰਕਾਰ ਰਹੀ ਹੈ, ਪਰ ਇਸ ਕਦਰ ਪੰਜਾਬ ਦੇ ਹਾਲਾਤ ਨਹੀਂ ਸੀ ਵਿਗੜੇ ਜਿੰਨੇ ਮੌਜੂਦਾ ਦੌਰ ਦੇ ਵਿੱਚ ਚੱਲ ਰਹੇ ਆ। ਹੁਣ ਤਾਂ ਸ਼ਰੇਆਮ ਗੈਂਗਸਟਰ ਆਉਂਦੇ ਆ, ਮੂੰਹ ਵੀ ਨਹੀਂ ਢੱਕਦੇ, ਮੂੰਹ ਦੇ ਉੱਤੇ ਮਾਸਕ ਵੀ ਨਹੀਂ ਲਗਾਉਂਦੇ, ਸ਼ਰੇਆਮ ਆਉਂਦੇ ਆ, ਗੋਲੀਆਂ ਮਾਰ ਕੇ ਚਲੇ ਜਾਂਦੇ ਆ। ਕਿਸੇ ਨੂੰ ਰਸਤੇ ਦੇ ਵਿੱਚ ਗੋਲੀਆਂ ਘੇਰ ਕੇ ਮਾਰ ਦਿੱਤੀਆਂ ਜਾਂਦੀਆਂ, ਕਿਸੇ ਨੂੰ ਘਰ ਦੇ ਵਿੱਚ ਵੜ ਕੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ, ਕਿਸੇ ਫੈਕਟਰੀ ਮਾਲਕ ਨੂੰ ਮਾਰ ਦਿੱਤੀਆਂ ਜਾਂਦੀਆਂ, ਕਿਸੇ ਉਦਯੋਗਪਤੀ ਤੇ ਮਾਰ ਦਿੱਤੀਆਂ ਜਾਂਦੀਆਂ, ਕਿਸੇ ਦੁਕਾਨਦਾਰ ਨੂੰ ਮਾਰ ਦਿੱਤੀਆਂ ਜਾਂਦੀਆਂ ਦੁਕਾਨ ਦੇ ਅੰਦਰ ਬੈਠੇ ਨੂੰ। ਅੱਜ ਹਰ ਬੰਦਾ ਮਹਿਫੂਜ਼ ਨਹੀਂ। ਅੱਜ ਕੋਈ ਵੀ ਬੰਦਾ ਨਵੀਂ ਗੱਡੀ ਖਰੀਦ ਲਿਆਵੇ, ਉਹਨੂੰ ਸ਼ਾਮ ਨੂੰ ਫਿਰੌਤੀ ਦੀ ਕਾਲ ਆ ਜਾਂਦੀ ਹੈ। ਜੇ ਬੰਦਾ ਕੋਈ ਚਾਰ ਰੋਟੀਆਂ ਕਮਾ ਕੇ ਚੰਗੀ ਕੱਪੜੇ ਖਰੀਦਣ ਲੱਗ ਗਿਆ, ਚੰਗੀ ਆਪਣਾ ਜੀਵਨ ਬਸਰ ਕਰਨ ਲੱਗ ਗਿਆ, ਉਹਨੂੰ ਸ਼ਾਮ ਨੂੰ ਫਿਰੌਤੀਆਂ ਦੀ ਕਾਲ ਆ ਜਾਂਦੀ ਹੈ। ਅੱਜ ਆਮ ਆਦਮੀ ਜਾਵੇ ਤਾਂ ਜਾਵੇ ਕਿੱਥੇ? ਹੁਣ ਆਮ ਆਦਮੀਆਂ ਦੀ ਗੱਲ ਕਰੀਏ, ਜਿਨ੍ਹਾਂ ਕੋਲੇ ਪੈਸਾ ਵੀ ਨਹੀਂ ਹੈਗੇ, ਉਹ ਵੀ ਕਦੇ ਬਾਜ਼ਾਰ ਸੌਦਾ ਲੈਣ ਜਾਂਦੇ ਆ ਸ਼ਾਮ ਨੂੰ, ਉਹਨਾਂ ਦਾ ਸਾਈਕਲ ਖੋਹ ਲਿਆ ਜਾਂਦਾ, ਉਹਨਾਂ ਦਾ ਮੋਟਰਸਾਈਕਲ ਖੋਹ ਲਿਆ ਜਾਂਦਾ ਤੇ ਪੰਜਾਬ ਪੁਲਿਸ ਪਰਚੇ ਦਰਜ ਨਹੀਂ ਕਰਦੀ, ਕਿਉਂਕਿ ਜੇ ਪਰਚਾ ਦਰਜ ਹੁੰਦਾ ਫਿਰ ਰਿਕਾਰਡ ਦੇ ਵਿੱਚ ਆਉਂਦਾ ਕਿ ਇੰਨੀਆਂ ਚੋਰੀਆਂ ਹੋ ਗਈਆਂ, ਇੰਨੀ ਸਨੈਚਿੰਗ ਹੋ ਗਈ, ਇੰਨੀਆਂ ਫਿਰੌਤੀ ਦੀਆਂ ਕਾਲਾਂ ਆ ਗਈਆਂ, ਇੰਨੇ ਮਾਮਲੇ ਜਿਹੜੇ ਦਰਜ ਰਿਕਾਰਡ ਦੇ ਉੱਤੇ ਆ ਜਾਣਗੇ। ਇਸੇ ਰਿਕਾਰਡ ਨੂੰ ਛੁਪਾਉਣ ਵਾਸਤੇ ਜਿਹੜੀ ਪੰਜਾਬ ਪੁਲਿਸ ਅੱਜ ਮਾਮਲੇ ਦਰਜ ਨਹੀਂ ਕਰ ਰਹੀ। ਤੋ ਇਸ ਮੌਕੇ DGP ਨੇ ਮਾਨਯੋਗ ਅਦਾਲਤ ਨੂੰ ਇਸ ਗੱਲ ਦਾ ਜਾਣਕਾਰੀ ਦਿੱਤੀ ਕਿ ਆਪਰੇਸ਼ਨ ਜਿਹੜਾ ਪ੍ਰਹਾਰ ਚੱਲ ਰਿਹਾ ਹੈ, ਜਿਹੜਾ ਗੈਂਗਸਟਰਾਂ ਦੇ ਉੱਤੇ ਵਾਰ ਦੀ ਜਿਹੜੀ ਗੱਲ ਆਪਾਂ ਕਰ ਰਹੇ ਆ, ਤੇ ਉਸ ਦੇ ਵਿੱਚ 3000 ਗ੍ਰਿਫਤਾਰੀਆਂ ਹੋ ਗਈਆਂ ਤੇ ਇੱਕ ਜਿਹੜਾ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਹੈਲਪਲਾਈਨ ਨੰਬਰ ਵੀ ਜਾਰੀ ਕਰ ਦਿੱਤਾ ਗਿਆ। ਔਰ ਉਹਨਾਂ ਨੇ ਗੌਰਵ ਯਾਦਵ ਨੇ ਇਹ ਵੀ ਦੱਸਿਆ ਕਿ ਪੁਲਿਸ ਦੇ ਆਧੁਨਿਕੀਕਰਨ ਲਈ, ਹਾਈਟੈਕ ਲਈ ਕਰਨ ਦੇ ਲਈ ਪੁਲਿਸ ਨੂੰ 297 ਕਰੋੜ ਖਰਚੇ ਜਾ ਰਹੇ ਆ। ਔਰ ਇਸ ਸਮੇਂ ਮੌਜੂਦਾ ਪੰਜਾਬ ਪੁਲਿਸ ਦੇ ਵਿੱਚ 88,000 ਪੁਲਿਸ ਮੁਲਾਜ਼ਮਾਂ ਦੀ ਨਫਰੀ ਹੈ, ਜਿਹਨੂੰ ਵਧਾਉਣ ਦੇ ਲਈ ਜਿਹੜੀ 6000 ਨਵੀਆਂ ਭਰਤੀਆਂ ਦੀ ਜਿਹੜੀ ਕਾਰਵਾਈ ਉਹ ਨਿਰੰਤਰ ਜਾਰੀ ਹੈ, ਚੱਲ ਰਹੀ ਹੈ। ਉਹ ਵੀ ਜਿਹੜੇ ਪੁਲਿਸ ਮੁਲਾਜ਼ਮ ਭਰਤੀ ਕਰ ਲਏ ਜਾਣਗੇ 6000 ਨਵੇਂ। ਸੋ ਮਾਨਯੋਗ ਅਦਾਲਤ ਨੇ ਪੰਜਾਬ ਦੇ ਵਿੱਚ ਵਿਗੜਦੀ ਅਮਨ ਐਂਡ ਕਾਨੂੰਨ ਦੀ ਜਿਹੜੀ ਹਾਲਾਤ ਹੈ, ਉਸ ਦੇ ਉੱਤੇ ਖਾਸੀ ਚਿੰਤਾ ਜ਼ਾਹਰ ਕੀਤੀ ਹੈ ਤੇ ਕਿਹਾ ਕਿ ਜਿਹੜਾ ਪੰਜਾਬ ਹੈ ਉਹ ਗੈਂਗਸਟਰ ਸਟੇਟ ਬਣ ਰਿਹਾ, ਲੋਕ ਇਹਨੂੰ ਗੈਂਗਸਟਰ ਸਟੇਟ ਜਾਣ ਰਹੇ ਆ, ਸਮਝ ਰਹੇ ਆ, ਦੇਖ ਰਹੇ ਆ। ਸੋ ਇਹ ਬੜਾ ਵੱਡਾ ਜਿਹੜਾ ਸਵਾਲੀਆ ਨਿਸ਼ਾਨ ਪੰਜਾਬ ਸਰਕਾਰ ਉੱਤੇ ਹੈ, ਜਿਹੜੀ ਨਿਤ ਦਿਨ ਤਰ੍ਹਾਂ ਤਰ੍ਹਾਂ ਦੇ ਖੇਖਣ, ਤਰ੍ਹਾਂ ਤਰ੍ਹਾਂ ਦੇ ਸਲੋਗਨ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ, ਗਿੱਠ ਗਿੱਠ ਲੰਬੇ ਭਾਸ਼ਣ ਦੇ ਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਲੋਕਾਂ ਨੂੰ ਬਹੁਤ ਤਰ੍ਹਾਂ ਦੇ ਭਰੋਸੇ ਦਿੰਦੇ ਆ, ਬਹੁਤ ਸਾਰੀਆਂ ਗੱਲਾਂ ਸੁਣਾਉਂਦੇ ਆ, ਲੇਕਿਨ ਸੱਚਾਈ ਕੋਹਾਂ ਦੂਰ ਹੈ। ਸੋ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਜਿਹੜਾ ਕੈਸਟ ਕਲਚਰ ਸੀਗਾ, ਕਿਉਂਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਪਹਿਲਾਂ ਕਲਾਕਾਰ ਰਹੇ ਆ, ਉਹਨਾਂ ਦੀਆਂ ਕੈਸਟਾਂ ਆਉਂਦੀਆਂ ਰਹੀਆਂ ਕਮੇਡੀ ਦੀਆਂ, ਤੇ ਉਹਦੇ ਵਿੱਚ ਜਦੋਂ ਕੈਸਟ ਕੱਢਦੇ ਸੀ ਤਾਂ ਫਿਰ ਉਹਦੀ ਐਡਵਰਟਾਈਜ਼ਮੈਂਟ ਹੁੰਦੀ ਸੀ, ਹੋਰਡਿੰਗ ਲੱਗਦੇ ਸੀ ਵੱਖ-ਵੱਖ ਸ਼ਹਿਰਾਂ 'ਚ, ਵੱਡੀਆਂ ਵੱਡੀਆਂ ਸੜਕਾਂ ਦੇ ਉੱਤੇ ਹੋਰਡਿੰਗ ਲਗਾ ਕੇ ਉਸ ਕੈਸਟ ਦਾ, ਰਿਲੀਜ਼ ਹੋਈ ਕੈਸਟ ਦਾ ਪ੍ਰਚਾਰ ਕੀਤਾ ਜਾਂਦਾ ਸੀ, ਕਿਉਂਕਿ ਇੰਨਾ ਆਧੁਨਿਕਰਨ ਨਹੀਂ ਸੀਗਾ, ਸੋਸ਼ਲ ਮੀਡੀਆ ਨਹੀਂ ਸੀਗਾ, ਇੰਨੇ ਚੈਨਲ ਨਹੀਂ ਸੀਗੇ, ਇਲੈਕਟ੍ਰੋਨਿਕ ਦਾ ਇੰਨਾ ਜਿਹੜਾ ਜ਼ਿਆਦਾ ਜ਼ੋਰ ਨਹੀਂ ਸੀਗਾ। ਸੋ ਜ਼ਿਆਦਾਤਰ ਜਿਹੜੇ ਕੈਸਟ ਜਦੋਂ ਨਵੀਂ ਨਵੀਂ ਰਿਲੀਜ਼ ਹੁੰਦੀ ਸੀ ਤਾਂ ਫਿਰ ਉਹਦੀ ਪੇਪਰਾਂ ਦੇ ਵਿੱਚ ਐਡ ਲੱਗਦੀ ਹੁੰਦੀ ਸੀ, ਉਹਦਾ ਪ੍ਰਚਾਰ ਅਖਬਾਰਾਂ ਰਾਹੀਂ ਹੁੰਦਾ ਸੀ ਤੇ ਜਾਂ ਫਿਰ ਵੱਡੇ ਵੱਡੇ ਹੋਰਡਿੰਗ ਲਗਾ ਕੇ। ਉਸੇ ਤਰਜ਼ ਦੇ ਉੱਤੇ ਭਗਵੰਤ ਮਾਨ ਸਾਹਿਬ ਉਸੇ ਆਪਣੀ ਕਲਾਕਾਰ ਕਲਚਰ ਦੇ ਵਿੱਚੋਂ ਨਹੀਂ ਨਿਕਲ ਪਾ ਰਹੇ। ਅੱਜ ਪੰਜਾਬ ਨੂੰ ਸਾਂਭਣ ਦੀ ਲੋੜ ਹੈ। ਅੱਜ ਵੀ ਆਪਣੀਆਂ ਉਹ ਕੈਸਟਾਂ ਦੀ ਤਰ੍ਹਾਂ ਜੇ ਪੰਜਾਬ ਦੇ ਵਿੱਚ ਥਾਂ ਥਾਂ ਦੇ ਉੱਤੇ ਆਪਣੀਆਂ ਜਿਹੜੇ ਆਦਮ ਕੱਦ ਬੁੱਤ ਜਿਹੜੇ ਲਗਾ ਲਗਾ ਕੇ ਲੋਕਾਂ ਨੂੰ ਵੱਖ-ਵੱਖ ਪ੍ਰਚਾਰ ਜਿਹੜਾ ਕਰ ਰਹੇ ਹੈ, ਭ੍ਰਿਸ਼ਟਾਚਾਰ ਮੁਕਤ ਪੰਜਾਬ, ਨਸ਼ਾ ਮੁਕਤ ਪੰਜਾਬ, ਨਸ਼ਾ ਮੁਕਤ ਪੰਜਾਬ, ਗੈਂਗਸਟਰ ਮੁਕਤ ਪੰਜਾਬ, ਤਰ੍ਹਾਂ ਤਰ੍ਹਾਂ ਦੇ ਕਰੋੜਾਂ ਨਹੀਂ ਕਰੋੜਾਂ ਰੁਪਈਆ ਲਗਾ ਕੇ ਪੰਜਾਬ ਦੇ ਲੋਕਾਂ ਦੀ ਹੱਡ ਪਸੀਨੇ ਦੀ ਕਮਾਈ ਦੇ ਨਾਲ ਬੋਰਡ ਲਗਾਏ ਜਾ ਰਹੇ, ਲੇਕਿਨ ਅਸਲੀਅਤ ਇਸ ਤੋਂ ਕੋਹਾਂ ਦੂਰ ਹੈ। ਸੋ ਪੰਜਾਬ ਸਰਕਾਰ ਨੂੰ ਇਸ ਪਾਸੇ ਉਚੇਚਾ ਧਿਆਨ ਦੇਣਾ ਚਾਹੀਦਾ ਹੈ। ਇਸ ਗੱਲ ਦੀ ਮਾਨਸਿਕਤਾ ਸਮਝ ਨਹੀਂ ਆਉਂਦੀ ਕਿ ਪੰਜਾਬ ਸਰਕਾਰ ਆਪਣੇ ਰਾਜ ਦੇ ਵਿੱਚ ਪੰਜਾਬ ਦੀ ਅਜਿਹੀ ਹਾਲਤ ਕਿਉਂ ਕਰ ਰਹੀ ਹੈ ਤੇ ਪੰਜਾਬ ਦੇ ਲੋਕਾਂ ਨੂੰ ਇਨਸਾਫ, ਪੰਜਾਬ ਦੇ ਲੋਕਾਂ ਨੂੰ ਅਮਨ, ਪੰਜਾਬ ਦੇ ਲੋਕਾਂ ਨੂੰ ਕਾਨੂੰਨ ਕਿਉਂ ਹਾਸਲ ਨਹੀਂ ਹੋ ਰਿਹਾ, ਜਦ ਕਿ 2022 ਤੋਂ ਪਹਿਲਾਂ ਤਾਂ ਬਹੁਤ ਬਹੁਤ ਲੰਮੇ ਉਹਨਾਂ ਦੇ ਨਾਲ ਵਾਅਦੇ ਦਾਅਵੇ ਕੀਤੇ ਗਏ ਸੀ। ਸੋ ਜਿਹੜਾ ਕੇਜਰੀਵਾਲ ਹੈ, ਕੌਮੀ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਪਿੱਛੇ ਵੀ ਤਰਨਤਾਰਨ ਬਾਈ ਇਲੈਕਸ਼ਨ ਦੇ ਦੌਰਾਨ ਵੀ ਕਿਹਾ ਸੀ ਕਿ ਗੈਂਗਸਟਰ ਪੰਜਾਬ ਦੀ ਧਰਤੀ ਨੂੰ ਛੱਡ ਕੇ ਚਲੇ ਜਾਣ, ਨਹੀਂ ਤਾਂ ਉਹਨਾਂ ਦਾ ਅਸੀਂ ਮਲੀਆ ਮੇਟ ਕਰ ਦਾਂਗੇ। 24 ਘੰਟੇ ਦਾ ਅਲਟੀਮੇਟਮ ਦਿੱਤਾ ਗਿਆ ਸੀ ਤੇ ਹੁਣ 72 ਘੰਟੇ ਦਾ ਅਲਟੀਮੇਟਮ ਦੇ ਕੇ ਲਹਿਰ ਸ਼ੁਰੂ ਕੀਤੀ ਗਈ, ਮੂਵਮੈਂਟ ਸ਼ੁਰੂ ਕੀਤੀ ਗਈ, ਡਰਾਈਵ ਸ਼ੁਰੂ ਕੀਤੀ ਗਈ ਤੇ ਉਹਦਾ ਜਿਹੜਾ ਸਿੱਟਾ ਹੈ ਉਹ ਜ਼ੀਰੋ ਹੈ। ਤੇ ਆਉਣ ਵਾਲੇ ਮਤਲਬ ਜਿਉਂ-ਜਿਉਂ ਇਹ ਸਮਾਂ ਲੰਘ ਰਿਹਾ, ਤਿਉਂ-ਤਿਉਂ ਮਰਡਰਾਂ ਦੀ, ਕਤਲਾਂ ਦੀ, ਲੁੱਟਾਂ ਖੋਹਾਂ ਦੀ ਜਿਹੜੀ ਗਿਣਤੀ ਹੈ, ਫਿਰੌਤੀਆਂ ਦੀ, ਕਾਲਾਂ ਦੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਾ, ਆਪਣੇ ਵਡਮੁੱਲੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਦਿਓ। ਇਹ ਚੈਨਲ, ਇਹ ਜਿਹੜਾ ਪ੍ਰੋਗਰਾਮ ਹੈ ਤੁਹਾਡੇ ਲਈ ਹੈ। ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ। ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਕੱਲ੍ਹ ਨੂੰ ਕਿਸੇ ਨਵੇਂ ਵਿਸ਼ੇ ਦੇ ਨਾਲ ਇੱਕ ਵਾਰ ਫੇਰ ਤੁਹਾਡੇ ਰੂਬਰੂ ਹੋ ਕੇ ਤੁਹਾਡੇ ਦਰਸ਼ਨ ਕਰਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।